ਸਵਰਗ ਇੱਥੇ ਵੀ ਹੈ ਜਿਉਂਦੇ ਜੀ, ਤੇ ਜਦੋਂ ਉਹ ਜਾਂਦਾ ਫਿਰ ਉੱਥੇ ਧੰਨ ਧੰਨ ਸ਼ਾਬਾਸ਼ ਕਹੇ ਪ੍ਰਭ ਜਨ ਕੋ, ਜਨ ਨਾਨਕ ਮੇਲ ਲਏ ਗਲ ਲਾਈ ਜੀਓ। ਗੁਰਮੁਖ ਨੂੰ ਗਲ ਨਾਲ ਲਾ ਲਿਆ ਜਾਂਦਾ ਹੈਗਾ। ਇਸ ਲਈ ਮਹਾਰਾਜ ਨੇ ਬਹੁਤ ਹੀ ਵਿਸਥਾਰ ਦੇ ਨਾਲ ਗੁਰਬਾਣੀ ਦੇ ਵਿੱਚ ਸਵਰਗ ਤੇ ਨਰਕ ਬਾਰੇ ਦੱਸਿਆ। ਸੁਰਗ ਬਾਸ ਨਾ ਬਾਸੀਐ ਡਰਿਆ ਨਰਕ ਨਿਵਾਸ, ਹੋਣਾ ਹੈ ਸੋ ਹੋਈਐ ਮਨੇ ਨਾ ਕੀਜੈ ਆਸ। ਗੁਰਮੁਖ ਦੀ ਜਿਹੜੀ ਜੀਵਨ ਸ਼ੈਲੀ ਹੁੰਦੀ ਹੈ, ਉਹ ਜਿਉਂਦੇ ਜੀ ਵੀ ਮਤਲਬ ਕਿ ਸਵਰਗ ਦੇ ਵਿੱਚ ਹੀ ਹੁੰਦਾ ਹੈਗਾ, ਕਿਉਂਕਿ ਆਨੰਦ ਦੀ ਅਵਸਥਾ ਵਿੱਚ ਵਿਚਰਦਾ, ਉਹ ਨਾਮ ਦੇ ਵਿੱਚ ਸਮਾਇਆ ਹੁੰਦਾ ਹੈਗਾ ਤੇ ਕਰੋੜਾਂ ਦਾ ਉਧਾਰ ਕਰਦਾ ਫਿਰਦਾ ਗੁਰਮੁਖ। ਗੁਰਮੁਖ ਕੋਟ ਉਧਾਰਦਾ ਦੇ ਨਾਮ ਹੈ ਇੱਕ ਕਣੀ। ਉਹ ਆਪ ਵੀ ਉਧਰਿਆ ਹੁੰਦਾ ਤੇ ਦੂਸਰਿਆਂ ਨੂੰ ਵੀ ਤਾਰ ਦਿੰਦਾ ਹੈਗਾ। ਇਸ ਲਈ ਗੁਰਮੁਖ ਦਾ ਜੀਵਨ ਜਿਉਂਦੇ ਜੀ ਸਵਰਗ ਦੇ ਵਿੱਚ ਆ। ਗੁਰਮੁਖ ਨੂੰ ਕੋਈ ਇਸ ਤਰ੍ਹਾਂ ਦੀ ਨਹੀਂ ਹੁੰਦੀ, ਜਿਉਂਦੇ ਜੀ ਵੀ ਤੇ ਮਰਨ ਤੋਂ ਬਾਅਦ ਵੀ ਉਹ ਸਵਰਗਾਂ ਦਾ ਵਾਸਾ ਹੀ ਹੁੰਦਾ ਹੈਗਾ ਉਹਦਾ।
ਗੁਰਮੁਖ ਨੂੰ ਕੋਈ ਡਰ ਨਹੀਂ ਹੁੰਦਾ?
ਹਾਂ,
ਕੋਈ ਮੌਤ ਦਾ ਡਰ ਨਹੀਂ, ਕੋਈ ਭੈ ਨਹੀਂ?
ਬਿਲਕੁਲ।
ਕੋਈ ਹੋਰ ਕਿਸਮ ਦਾ ਵੀ ਡਰ ਨਹੀਂ?
ਨਹੀਂ। ਗੁਰਮੁਖ ਜੀਏ ਮਰੇ ਪ੍ਰਵਾਨ, ਆਰਜਾ ਨ ਸੀਜੈ ਸ਼ਬਦ ਪਛਾਣ। ਉਹਨੇ ਸ਼ਬਦ ਦੀ ਪਛਾਣ ਕੀਤੀ ਹੁੰਦੀ ਹੈ ਨਾ, ਜਿਹੜਾ ਨੌ ਦਰਾਂ ਤੋਂ ਉੱਪਰ ਅਣਹਦ ਸ਼ਬਦ ਵੱਜੇ ਦਸਮ ਦਵਾਰ ਤੇ ਅੰਮ੍ਰਿਤ ਨਾਮ ਚੁਆਇਆ ਥਾ। ਉਹ ਅੰਮ੍ਰਿਤ ਨਾਮ ਦੇ ਵਿੱਚ ਸਮਾਇਆ ਹੁੰਦਾ, ਅੰਮ੍ਰਿਤ ਪੀਂਦਾ ਹੁੰਦਾ, ਇਸ ਲਈ ਉਹ ਅਮਰ ਹੁੰਦਾ ਹੈਗਾ। ਅੰਮ੍ਰਿਤ ਪੀਵੇ ਅਮਰ ਹੋਏ। ਤਾਂ ਤਾਂ ਮਹਾਰਾਜ ਨੇ ਆਖਿਆ ਨਾ ਵੀ ਜਿਹੜਾ ਗੁਰਮੁਖ ਹੁੰਦਾ ਹੈ, ਜੀ ਜੰਤ ਸਭ ਸਿਸ਼ਟ ਉਪਾਈ ਗੁਰਮੁਖ ਸੋਭਾ ਪਾਵੇਗੋ। ਸਾਰੀ ਸ੍ਰਿਸ਼ਟੀ ਦੇ ਵਿੱਚ ਗੁਰਮੁਖ ਦੀ ਜਿਹੜੀ ਸੋਭਾ ਵਡਿਆਈ ਹੈ ਉਹ ਹੁੰਦੀ ਹੈ, ਕਿਉਂਕਿ ਉਹ ਨਾਮ ਦੇ ਵਿੱਚ ਸਮਾਇਆ, ਅੰਮ੍ਰਿਤ ਦੇ ਵਿੱਚ ਸਮਾਇਆ, ਸੱਚ ਦੇ ਵਿੱਚ ਸਮਾਇਆ ਹੁੰਦਾ ਹੈਗਾ। ਉਹ ਸੁਰਗਾਂ ਦਾ ਵਾਸੀ ਹੁੰਦਾ ਹੈਗਾ।
ਗੁਰਮੁਖ ਕਿੱਦਾਂ ਬਣਿਆ ਜਾ ਸਕਦਾ?
ਗੁਰਮੁਖ ਗੁਰੂ ਪਿਆਰਿਓ, ਇਸ ਤਰ੍ਹਾਂ ਮਹਾਰਾਜ ਨੇ ਆਪਾਂ ਨੂੰ ਬਾਣੀ ਦੇ ਵਿੱਚ ਗੁਰਸਿੱਖਾਂ ਨੂੰ ਸਮਝਾਇਆ ਹੈਗਾ ਵੀ ਜਦੋਂ ਆਪਾਂ ਸੁਬਾਹ ਉੱਠਦੇ ਹਾਂ, ਗੁਰੂ ਦੇ ਸ਼ਬਦ ਮੁਤਾਬਕ ਜੇ ਆਪਾਂ ਜੀਵਨ ਸ਼ੈਲੀ ਜਿਉਂਦੇ ਹਾਂ ਤਾਂ ਅਸੀਂ ਗੁਰਮੁਖ ਬਣ ਸਕਦੇ ਹਾਂ। ਜਿਹਨੂੰ ਮਹਾਰਾਜ ਕਹਿੰਦੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਇਸ ਤਰ੍ਹਾਂ ਇਹ ਸ਼ਬਦ ਦੇ ਵਿੱਚ ਲੰਮੀ ਜੀਵਨ ਸ਼ੈਲੀ ਦੱਸੀ ਹੈ। ਫਿਰ ਦਿਵਸ ਚੜ੍ਹੇ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ, ਹੈ ਨਾ। ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰ ਨਾਮ ਜਪਾਵੈ। ਇਹ ਗੁਰਮੁਖ ਬਣਨ ਦੀ ਇੱਕ ਜੀਵਨ ਸ਼ੈਲੀ ਹੈ ਜੋ ਇਹ ਸ਼ਬਦ ਦੇ ਵਿੱਚ ਵਿਸਥਾਰ ਦੇ ਨਾਲ ਗੁਰੂ ਸਾਹਿਬ ਨੇ ਸਮਝਾਈ ਹੈ। ਜੇਕਰ ਆਪਾਂ ਗੁਰਮੰਤਰ ਦਾ ਅਭਿਆਸ ਕਰਦੇ ਹਾਂ ਇਸ ਤਰ੍ਹਾਂ ਗੁਰੂ ਸਾਹਿਬ ਦੇ ਸ਼ਬਦ ਅਨੁਸਾਰ, ਤਾਂ ਅਸੀਂ ਗੁਰਮੁਖ ਜ਼ਰੂਰ ਬਣ ਜਾਵਾਂਗੇ।
ਸਿਮਰਨ ਕੀ ਹੈ?
ਸਿਮਰਨ ਮਹਾਰਾਜ ਨੇ ਆਪਾਂ ਨੂੰ ਬਾਣੀ ਦੇ ਵਿੱਚ ਸਮਝਾਇਆ ਹੈਗਾ, ਊਠਤ ਬੈਠ ਸੋਵਤ ਜਾਗਤ ਗੁਰਮੰਤਰ ਹਿਰਦੈ ਚਿਤਾਰ। ਉੱਠਦਿਆਂ ਬਹਿੰਦਿਆਂ, ਜਦੋਂ ਅਸੀਂ ਸੌਂਦਿਆਂ ਖਾਂਦਿਆਂ ਪੀਂਦਿਆਂ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਰੱਖਦੇ ਹਾਂ, ਗੁਰਮੰਤਰ ਦ੍ਰਿੜ ਕਰਦੇ ਹਾਂ, ਇਹ ਵੀ ਸਿਮਰਨ ਹੀ ਹੈ।
ਤੁਹਾਨੂੰ ਸਿਮਰਨ ਅਭਿਆਸ ਕਿੱਥੋਂ ਹੋਇਆ ਤੇ ਕਦੋਂ ਹੋਇਆ?
ਦੇਖੋ, ਅਸੀਂ 2004 ਤੋਂ ਲੈ ਕੇ ਸਾਨੂੰ ਬਹੁਤ ਹੀ ਇਸ ਇਲਾਕੇ ਦੇ ਸਿੱਖ ਕੌਮ ਦੇ ਮਹਾਨ ਪ੍ਰਚਾਰਕ ਆ ਗੁਰਮੁਖ ਪਿਆਰੇ ਸੁਰਤ ਬਿਰਤ ਦੇ ਉੱਚੇ ਸੱਚੇ ਪਾਤਸ਼ਾਹ ਦੀ ਰਹਿਮਤ ਦੇ ਪਾਤਰ ਭਾਈ ਸਾਹਿਬ ਭਾਈ ਲਖਬੀਰ ਸਿੰਘ ਜੀ ਫਰੀਦਕੋਟ ਵਾਲੇ, ਉਹਨਾਂ ਦਾ ਸਾਨੂੰ ਸੰਗ ਹੋਇਆ 2004 ਦੇ ਵਿੱਚ ਤੇ ਉਹਨਾਂ ਨੇ ਸਾਨੂੰ ਸ਼ਬਦ ਦਾ ਅਭਿਆਸ ਕਰਵਾਇਆ, ਗੁਰੂ ਸਾਹਿਬ ਦੀ ਬਾਣੀ ਦਾ ਅਹਿਸਾਸ ਕਰਾਇਆ ਵੀ ਪ੍ਰੈਕਟੀਕਲ ਜੀਵਨ ਆ ਗੁਰੂ ਸਾਹਿਬਾਨਾਂ ਦਾ, ਸਾਡੇ ਭਗਤਾਂ ਦਾ, ਵੀ ਆਪਾਂ ਪ੍ਰੈਕਟੀਕਲ ਕਰੀਏ।
ਹੂੰ ਹੂੰ
ਫਿਰ ਜਿਵੇਂ ਜਿਵੇਂ ਉਹ ਸਾਨੂੰ ਸਮਝਾਉਂਦੇ ਗਏ, ਕਿਉਂਕਿ ਬਾਣੀ ਦੇਖੋ ਸਾਨੂੰ ਸਮਝ ਨਹੀਂ ਆਉਂਦੀ ਕਿ ਭਲਾਂ ਦੀ ਅਸੀਂ ਕਿੰਨੇ ਵਿਦਵਾਨ ਹੋਈਏ, ਕਿੰਨਾ ਹੀ ਅੱਛਾ ਕੀਰਤਨ ਕਰਦੇ ਹੋਈਏ, ਬਟ ਜੇ ਸਾਨੂੰ ਕਿਸੇ ਗੁਰਮੁਖ ਦਾ ਸੰਗ ਨਹੀਂ ਹੈ ਤਾਂ ਇਹ ਸੱਚੇ ਪਾਤਸ਼ਾਹ ਦੀ ਅਗਾਧ ਬੋਧ ਬਾਣੀ ਜਿਹੜੀ ਚੌਥੇ ਪਦ ਵਿੱਚ ਆ, ਇਹ ਸਾਨੂੰ ਸਮਝ ਨਹੀਂ ਆਉਂਦੀ ਗੁਰਮੁਖ ਤੋਂ ਬਿਨਾਂ। ਤਾਂ ਗੁਰੂ ਸਾਹਿਬ ਨੇ ਥਾਂ ਥਾਂ ਤੇ ਸੰਤਾਂ, ਸਾਧੂਆਂ, ਭਗਤਾਂ ਤੇ ਗੁਰਮੁਖਾਂ ਦਾ ਸੰਗ ਕਰਨ ਲਈ ਪ੍ਰੇਰਿਤ ਕੀਤਾ। ਮੈਂ ਦੱਸਿਓ ਮਾਰਗ ਸੰਤੋ ਕਿਉ ਪ੍ਰਭੂ ਮਿਲਾਈਐ, ਵੀ ਤੁਸੀਂ ਸੰਤਾਂ ਦਾ ਸੰਗ ਕਰਕੇ ਪੁੱਛੋ ਵੀ ਪ੍ਰਭੂ ਮਿਲਣ ਦਾ ਸਮਾਂ ਹੈ ਮਾਨਸ ਜਾਮੇ ਦੇ ਵਿੱਚ।
ਮਤਲਬ
ਤੇ ਗੁਰਮੁਖ ਜਿਹੜਾ ਹੁੰਦਾ ਉਹ ਤ੍ਰਿਗੁਣਾਂ ਤੋਂ ਅਤੀਤ ਹੁੰਦਾ, ਅਭਿਆਸੀ ਹੁੰਦਾ, ਨਾਮ ਸਮਾਇਆ ਹੁੰਦਾ ਹੈਗਾ।
ਹੂੰ
ਫਿਰ ਮਹਾਰਾਜ ਕਹਿੰਦੇ ਵੀ ਜਦੋਂ ਤੁਸੀਂ ਉਹਦਾ ਸੰਗ ਕਰੋਗੇ, ਗੁਰਮੰਤਰ ਦ੍ਰਿੜ ਕਰਨਾ ਵੀ ਆ ਜਾਏਗਾ ਤੇ ਤੁਹਾਨੂੰ ਉਹ ਜਿੱਥੇ ਆਪ ਵਿਚਰਦਾ ਉੱਥੇ ਲੈ ਜਾਏਗਾ, ਬਾਣੀ ਸਮਝਾ ਦੇਗਾ। ਜਿਹਨੂੰ ਮਹਾਰਾਜ ਕਹਿੰਦੇ ਗੁਰਮੁਖ ਹੋਏ ਸੋ ਕਰੇ ਵਿਚਾਰ, ਉਸ ਲਿਪਤ ਰਹਿਣਾ, ਆਪ ਉਧਰੈ ਉਸ ਪਿੱਛੇ ਡੁੱਬਦੇ ਵੀ ਤਰਨਾਗਾ।
ਹੂੰ
ਸੌਰੀ, ਸ਼ਾਇਦ ਮੈਂ ਭੁੱਲ ਗਿਆ ਇਹ ਵਿੱਚੋਂ। ਗੁਰਮੁਖ ਹੋਏ ਸੋ ਕਰੇ ਵਿਚਾਰ, ਉਸ ਅਲਿਪਤ ਤੋਂ ਰਹਿਣਾ। ਇਸ ਤਰ੍ਹਾਂ ਕਰਕੇ ਆਉਂਦਾ ਬਾਣੀ ਦੇ ਵਿੱਚ ਵੀ ਜਿਹੜਾ ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਕਰਵਾਸਾ ਹੋਏ। ਵੀ ਵਿਰਲੇ ਵਿਰਲੇ ਗੁਰਮੁਖ ਹੁੰਦੇ ਜਿਹੜੇ ਅਭਿਆਸੀ ਆ, ਵੀ ਉਹ ਤੁਹਾਨੂੰ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਵਿਚਾਰ ਕੇ ਉਸ ਰਸਤੇ ਉੱਤੇ ਆਪ ਤੁਰੇ ਹੁੰਦੇ, ਤੁਹਾਨੂੰ ਵੀ ਤੋਰ ਦੇਣਗੇ ਤੇ ਅਭਿਆਸ ਕਰਨਾ।
ਹੂੰ ਰਾਗੀ ਸਿੰਘ ਤੁਸੀਂ ਸੀਗੇ ਤੇ ਉਦੋਂ ਗੁਰਬਾਣੀ ਸਮਝ ਆਉਂਦੀ ਸੀ ਜਾਂ ਸਿਰਫ ਕੀਰਤਨ ਕਰਦੇ ਹੁੰਦੇ ਸੀ ਵੀ ਗੁਰਬਾਣੀ ਉਸ ਤਰੀਕੇ ਨਾਲ ਸਮਝ ਨਹੀਂ ਆਉਂਦੀ ਸੀ?
ਹਾਂ, ਇਹ ਕਿਹਾ ਜਾ ਸਕਦਾ ਹੈਗਾ, ਇਹ ਖੁਦ ਮੈਂ ਵੀ ਮਹਿਸੂਸ ਕਰਦਾਗਾ, ਕਿਉਂਕਿ ਸ਼ਰਧਾ ਭਾਵਨਾ ਦਾ ਸੱਚੇ ਪਾਤਸ਼ਾਹ ਦੀ ਅੰਦਰ ਪਹਿਲਾਂ ਵੀ ਸੀਗੀ, ਬਟ ਜੋ ਸਾਡੀ ਜ਼ਿੰਦਗੀ ਦਾ ਮਕਸਦ ਹੈ, ਜੋ ਗੁਰੂ ਸਾਹਿਬ ਕਹਿੰਦੇ ਆ ਨਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। Only one chance, golden chance ਹੈ, ਇਹ ਤੁਹਾਨੂੰ ਸਮਾਂ ਦੁਬਾਰੇ ਨਹੀਂ ਦਿੱਤਾ ਜਾ ਸਕਦਾ ਮਾਨਸ ਜਾਮੇ ਦਾ। ਇਸ ਲਈ ਜੇ ਤੁਹਾਨੂੰ ਕੋਈ ਅਭਿਆਸੀ ਗੁਰਮੁਖ ਦਾ ਸੰਗ ਹੋ ਜਾਂਦਾ ਹੈ, ਤਾਂ ਉਹ ਤੁਹਾਨੂੰ ਨਾਮ ਤੱਕ ਪਹੁੰਚਾ ਸਕਦਾ ਹੈਗਾ। ਗੁਰਮੁਖ ਕੋਟ ਉਧਾਰਦਾ ਦੇ ਨਾਮ ਹੈ ਇੱਕ ਕਨੀ। ਉਹ ਤੁਹਾਨੂੰ ਨਾਮ ਤੱਕ ਪਹੁੰਚਾ ਸਕਦਾ ਅਭਿਆਸ ਕਰਵਾ ਕੇ। ਇਸ ਲਈ ਮੈਂ ਮਹਿਸੂਸ ਕੀਤਾ ਗਾ, ਜ਼ਿੰਦਗੀ ਦੇ ਵਿੱਚ ਉਹਨਾਂ ਗੁਰਮੁਖਾਂ ਦਾ ਸੰਗ ਕਰਨਾ ਸਾਨੂੰ ਬਹੁਤ ਜ਼ਰੂਰੀ ਹੈ, ਜਿਹੜੇ ਅਭਿਆਸੀ ਹਨ, ਸੱਚ ਦੇ ਵਿੱਚ ਸਮਾਏ ਹੋਏ ਹਨ। ਤਾਂ ਤੇ ਫਿਰ ਤੁਹਾਡਾ ਜਿਹੜਾ ਇਹ ਮਾਨਸ ਜਾਮਾ ਸਫਲ ਹੋ ਜਾਏਗਾ, ਤੁਸੀਂ ਜਿੱਤ ਕੇ ਬਾਜੀ ਵਾਪਸ ਜਾਓਗੇ ਤੇ ਤੁਹਾਡੀ ਜ਼ਿੰਦਗੀ 'ਚ, ਤੁਹਾਡੇ ਕੀਰਤਨ ਵਿੱਚ ਹੋਰ ਵੀ ਸਹਿਜ ਤੇ ਆਨੰਦ ਆਏਗਾ ਤੁਹਾਨੂੰ।
ਜ਼ਿੰਦਗੀ ਦਾ ਅਸਲੀ ਮੋਟਿਵ ਕੀ ਹੈ?
ਉਹ ਤਾਂ ਆਪਾਂ ਨੂੰ ਪਾਤਸ਼ਾਹ ਪਿਆਰੇ ਦੱਸ ਹੀ ਰਹੇ ਆ ਨਾ ਵੀ ਜ਼ਿੰਦਗੀ ਦਾ ਅਸਲੀ ਮਕਸਦ ਤਾਂ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣਾ ਹੈਗਾ। ਜੋ ਥਾਂ ਥਾਂ ਮਹਾਰਾਜ ਨੇ ਆਖਿਆ, ਇਹ ਤੇਰੀ ਅਵਸਰ, ਇਹ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ, ਕਹਿ ਕਬੀਰ ਜੀਤ ਕੇ ਹਾਰ। ਜਿੱਤ ਕੇ ਹਾਰ ਨਾ ਜਾਇਓ ਜੇ ਤੁਸੀਂ ਇਸ ਮਾਨਸ ਜਾਮੇ ਦੇ ਵਿੱਚ ਮਾਲਕ ਨੂੰ ਮਿਲਣਾ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਵੀ ਸਤਯੁਗ ਤੋਂ ਲੈ ਕੇ ਕਲਯੁਗ ਕਲਾ ਦਾ ਯੁੱਗ ਆ ਗਿਆ ਨਾ, ਘਰੋਂ ਆਇਆਂ ਨੂੰ ਆਪਾਂ ਆਪਦੇ ਮਾਤਾ ਪਿਤਾ ਨੂੰ ਦੇਖਿਆ ਨਹੀਂ ਗਾ। ਵੀ ਤੁਸੀਂ ਉਹਨੂੰ ਮਿਲਣਾ ਹੈਗਾ, ਉਹਨੂੰ ਮਿਲਣ ਵਾਸਤੇ ਇਹ ਮਾਨਸ ਜਾਮਾ ਹੈ, ਇਹੀਓ ਵਾਰੀ ਹੈ। ਇਸ ਪੌੜੀ ਤੇ ਜੋ ਨਰ ਚੂਕੈ, ਜੇ ਤੁਸੀਂ ਚੁੱਕ ਗਏ, ਸੋ ਆਏ ਜਾਏ ਦੁੱਖ ਪਾਈਂਦਾ। ਤੁਸੀਂ 84 ਦੇ ਆਕਾਰਾਂ ਵਿੱਚ ਚਲੇ ਜਾਓਗੇ, ਇਹ ਬਹੁਤ ਵੱਡਾ ਦੁੱਖ ਆ। ਇਹ ਤੁਸੀਂ ਚਲੇ ਗਏ ਇੱਧਰ ਨੂੰ ਤਾਂ ਫਿਰ ਤੁਹਾਡਾ ਮਾਨਸ ਜਾਮਾ ਤੁਹਾਡੇ ਹੱਥੋਂ ਇਹ ਗੋਲਡਨ ਚਾਂਸ ਨਿਕਲ ਜਾਏਗਾ। ਇਸ ਲਈ ਹੁਣ ਸਮਾਂ ਹੈ, ਅਭਿਆਸ ਕਰਕੇ ਸੱਚੇ ਪਾਤਸ਼ਾਹ ਦੇ ਸ਼ਬਦ ਨੂੰ ਸਮਝ ਕੇ ਤੁਸੀਂ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਸਮਾ ਸਕਦੇ ਹੋ, ਜਿਉਂਦੇ ਜੀ ਤੁਸੀਂ ਮੁਕਤ ਹੋ ਸਕਦੇ ਹੋ।
ਮਤਲਬ 84 ਤੋਂ ਆਇਆ, ਫਿਰ ਦੁਬਾਰਾ ਬੰਦਾ 84 ਤੱਕ ਜਾ ਸਕਦਾ।
ਹਾਂ, ਸਾਡਾ ਅੱਗਾ ਵੀ ਇਹੀਓ, ਪਿੱਛਾ ਵੀ ਇਹੀਓ ਆ। ਗੁਰੂ ਦੇ ਸ਼ਬਦ ਮੁਤਾਬਕ ਆਏ ਵੀ ਇੱਧਰੋਂ ਆ, ਤੇ ਜੇ ਅਸੀਂ ਅਕਾਲ ਪੁਰਖ ਵਾਹਿਗੁਰੂ ਨੂੰ ਜ਼ਿੰਦਗੀ ਦਾ ਮਕਸਦ ਸਮਝ ਕੇ ਨਾ ਮਿਲੇ, ਸ਼ਬਦ ਨੂੰ ਆਪਣੇ ਹਿਰਦੇ ਵਿੱਚ ਨਾ ਵਸਾਇਆ, ਸਾਨੂੰ ਕਿਸੇ ਗੁਰਮੁਖ ਦਾ, ਸੰਤ ਸਾਧੂ ਭਗਤ ਦਾ, ਗੁਰਸਿੱਖ ਦਾ ਸੰਗ ਨਾ ਹੋਇਆ ਜਿਹੜਾ ਸਾਨੂੰ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਸਮਝਾ ਦੇਵੇ, ਸਾਨੂੰ ਸ਼ਬਦ ਦੀ ਸਮਝ ਆ ਜਾਵੇ, ਤਾਂ ਫਿਰ ਮਹਾਰਾਜ ਕਹਿੰਦੇ ਇੱਧਰੋਂ ਆਏ ਤੇ ਇੱਧਰ ਹੀ ਚੱਲ ਜਾਓਗੇ ਤੁਸੀਂ। ਤੁਸੀਂ ਅਭਿਆਸ ਕਰਕੇ ਸੱਚ ਤਾਂ ਨਾ ਸਮਾਏ ਗਏ, ਕਿਉਂਕਿ ਮਕਸਦ ਦਾ ਜ਼ਿੰਦਗੀ ਦਾ ਤੁਹਾਡਾ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣਾ, ਉਹਦੇ ਵਿੱਚ।